ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਸ਼ਾਲ ਸੂਟ। ਬਹੁਤ ਸੋਹਣੀ ਕੁਆਲਿਟੀ ਰਹੂਗੀ, ਪੂਰੇ ਗਰਮ ਰਹਿਣਗੇ, ਬਹੁਤ ਸੋਹਣੀ ਕਲੈਕਸ਼ਨ ਆ ਤੇ ਬਹੁਤ ਹੀ ਸੋਹਣੀ ਪ੍ਰਾਈਸ ਰੇਂਜ ਆ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸ ਕੇ ਜਾਇਆ ਕਰੋ ਕਿ ਕਲੈਕਸ਼ਨ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਤੇ ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੇ ਸ਼ਾਲ ਸੂਟ। ਤੇ ਕਈ ਭੈਣਾਂ ਦੀ ਡਿਮਾਂਡ ਸੀਗੀ ਵਰਕ ਵਾਲੇ ਸੂਟ, ਸੋ ਵੀਡੀਓ ਦੇ ਐਂਡ ਦੇ ਵਿੱਚ ਮੈਂ ਦੋ ਚਾਰ ਪੀਸ ਵਰਕ ਹੋਏ ਨੇ ਪਸ਼ਮੀਨੇ ਦੇ ਉੱਪਰ, ਉਹ ਵੀ ਦਿਖਾਉਂਗੀ। ਰਾਮਟੈਕਸ ਦੇ ਪਸ਼ਮੀਨੇ ਤੇ ਵੀ ਹੋਏ ਨੇ। ਸੋ ਜਿਹੜੀਆਂ ਭੈਣਾਂ ਨੂੰ ਉਹ ਚਾਹੀਦੇ ਹੋਏ ਤਾਂ ਉਹ ਵੀ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਤੇ ਲਓ ਜੀ, ਦਿਖਾਉਂਦੇ ਆ ਅੱਜ ਦੀ ਕਲੈਕਸ਼ਨ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਬਹੁਤ ਹੀ ਪਿਆਰਾ, ਬਹੁਤ ਸੋਹਣਾ ਸੂਟ ਆ। ਸਾਰੀ ਕਲੈਕਸ਼ਨ ਬਹੁਤ ਸੋਹਣੀ ਆਈ ਆ, ਸਾਰੀ ਨਿਊ ਪ੍ਰਿੰਟਿੰਗ ਆ, ਬਹੁਤ ਹੀ ਵਧੀਆ, ਬਹੁਤ ਹੀ ਪਿਆਰੀ। ਆ ਲਓ ਜੀ, ਇਹ ਸਾਰਾ ਪ੍ਰਿੰਟ ਰਹੂਗਾ, ਸਾਰਾ ਫਰੰਟ ਦਾ ਘੇਰਾ ਰਹੂਗਾ, ਸੇਮ ਹੀ ਬੈਕ ਦਾ ਆਊਗਾ, ਨਾਲ ਸੇਮ ਹੀ ਆਊਗੀ ਬਾਹਾਂ ਦੇ ਉੱਪਰ ਪ੍ਰਿੰਟਿੰਗ, ਸੇਮ ਬਾਹਾਂ ਦੇ ਉੱਪਰ ਪ੍ਰਿੰਟਿੰਗ ਆ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਸੂਟ ਆਏ ਨੇ। ਸੋ ਤੁਹਾਨੂੰ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਇਹਨਾਂ ਦੇ ਨਾਲ ਆਉਣਗੀਆਂ ਪਲੇਨ ਬਾਟਮ। ਆ ਲਓ ਜੀ, ਪਲੇਨ ਬਾਟਮ ਆਉਣਗੀਆਂ, ਪੂਰਾ ਵਧੀਆ ਵਾਲਾ ਸਟੱਫ ਲੱਗਿਆ ਹੋਇਆ, ਨਾਲ ਸੇਮ ਫੈਬਰਿਕ ਦੇ ਲੱਗੇ ਹੋਏ ਨੇ ਨਾਲ ਸ਼ਾਲ। ਸ਼ਾਲ ਵੀ ਇਹਨਾਂ ਦੇ ਨਾਲ ਪੂਰੇ ਖੁੱਲੇ ਡੁੱਲੇ ਵਧੀਆ ਆਉਣਗੇ। ਆ ਲਓ ਜੀ, ਬਹੁਤ ਸੋਹਣੇ ਨਾਲ ਸ਼ਾਲ ਲੱਗੇ ਹੋਏ ਨੇ, ਪੂਰੀ ਲੰਬਾਈ ਚੌੜਾਈ ਬਹੁਤ ਸੋਹਣੀ ਆ ਸ਼ਾਲਾਂ ਦੀ। ਆ ਲਓ ਜੀ, ਤੇ ਸੁਪਰ ਕਲੈਕਸ਼ਨ ਆ। ਸਾਰੀ ਵੀਡੀਓ ਜਿਹੜੀ ਵੀ ਮੈਂ ਸ਼ਾਲਾਂ ਨਾਲ ਦਿਖਾ ਰਹੀ ਆ, ਸਾਢੇ ਬਾਰਾਂ ਸੌ ਰੁਪਿਆ ਪ੍ਰਾਈਸ ਰਹੂਗਾ। ਸੋ ਜਿਹੜਾ ਵੀ ਸੂਟ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਕਲੈਕਸ਼ਨ ਬਹੁਤ ਸੁਪਰ ਆਈ ਆ ਤੇ ਜਿਹੜੇ ਜਿੰਨੇ ਵੀ ਡਿਜ਼ਾਈਨ ਆਏ ਨੇ ਬਹੁਤ ਸੋਹਣੇ ਆਏ ਨੇ। ਸੋ ਜਿਹੜਾ ਸੂਟ ਤੁਹਾਨੂੰ ਪਸੰਦ ਆਊਗਾ, ਇਹਦੇ ਵਿੱਚ ਤਿੰਨ ਕਲਰ ਆਏ ਨੇ, ਤਿੰਨੇ ਹੀ ਕਲਰ ਬਹੁਤ ਸੋਹਣੇ ਨੇ। ਆ ਲਓ ਜੀ, ਤਿੰਨੇ ਹੀ ਕਲਰ ਬਹੁਤ ਸੋਹਣੇ ਆਏ ਨੇ। ਸਾਢੇ ਬਾਰਾਂ ਸੌ ਦੇ ਵਿੱਚ ਪ੍ਰਾਈਸ ਹੈਗੀ, ਸਾਢੇ ਬਾਰਾਂ ਸੌ। ਇਹ ਹੈਗਾ ਵਾ ਲਵੈਂਡਰ ਗ੍ਰੇ ਜਿਹਾ ਕਲਰ ਆ, ਕਲਰ ਬਹੁਤ ਸੋਹਣਾ ਵਾ ਇਹ ਵੀ। ਇਹਦੇ ਨਾਲ ਵੀ ਸੇਮ ਪਲੇਨ ਆਊਗੀ ਬਾਟਮ ਤੇ ਨਾਲ ਆਊਗਾ ਜੀ ਸੇਮ ਸ਼ਾਲ। ਤੇ ਥਰਡ ਕਲਰ ਇਹਦੇ ਵਿੱਚ ਹੈਗਾ ਜੀ ਫਰੋਜ਼ੀ ਮੋਰ ਪੰਖੀਆ ਜਿਹਾ ਸ਼ੇਡ ਆ ਇਹ। ਆ ਲਓ, ਇਹ ਹੈਗਾ ਇਹਦੇ ਵਿੱਚ ਤੀਸਰਾ ਕਲਰ, ਇਹ ਵੀ ਬਹੁਤ ਸੋਹਣਾ, ਬਹੁਤ ਸੋਹਣਾ ਪ੍ਰਿੰਟ, ਪ੍ਰਿੰਟਿੰਗ ਬਹੁਤ ਸੋਹਣੀ ਆਈ ਆ, ਸਾਰੀ ਡਿਜੀਟਲ ਜੀ ਪ੍ਰਿੰਟਿੰਗ ਹੋਈ ਹੋਈ ਆ ਤੇ ਪੂਰੇ ਵਿੰਟਰ ਦਾ ਸਟੱਫ ਰਹੂਗਾ। ਕੋਈ ਇਹਨਾਂ ਤੇ ਲੂ ਨਹੀਂ ਆਉਣਾ, ਕੋਈ ਬੁਰ ਨਹੀਂ ਆਉਣਾ, ਕੋਈ ਸ਼ਰਿੰਕਿੰਗ ਨਹੀਂ, ਕੋਈ ਕਲਰ ਦੀ ਕੰਪਲੇਨ ਨਹੀਂ, ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ ਆਉਣੀ। ਬਹੁਤ ਸੋਹਣੀ ਕਲੈਕਸ਼ਨ ਆ, ਨਾਲ ਸੇਮ ਫੈਬਰਿਕ ਦੀਆਂ ਹੀ ਆਉਣਗੀਆਂ, ਨਾਲ ਬਾਟਮ ਤੇ ਨਾਲ ਆਉਣਗੇ ਜੀ ਸ਼ਾਲ ਇਹਨਾਂ ਦੇ। ਬਹੁਤ ਸੋਹਣੀ ਸੁਪੀਰੀਅਰ ਯਾਨੀ ਕਿ ਕੁਆਲਿਟੀ ਲੱਗੀ ਆ ਸਾਰੇ ਸੂਟਾਂ ਦੀ। ਆ ਲਓ ਜੀ, ਨਾਲ ਸ਼ਾਲ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਨੇ। ਤਿੰਨ ਕਲਰ ਨੇ ਇਹਨਾਂ ਵਿੱਚ, ਤਿੰਨਾਂ ਚੋਂ ਜਿਹੜਾ ਵੀ ਸੂਟ ਪਸੰਦ ਆਉਂਦਾ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਆ ਲਓ ਜੀ, ਇਹ ਆ ਗਿਆ ਯੈਲੋ ਲੈਮਨ ਜਿਹਾ ਸ਼ੇਡ ਆ, ਲਾਈਟ ਜਿਹਾ ਕਲਰ ਆ, ਡਿਜੀਟਲ ਜੀ ਪ੍ਰਿੰਟਿੰਗ ਹੈ ਵੀ ਬਹੁਤ ਸੋਹਣੀ। ਲਓ ਜੀ, ਇਦਾਂ ਸਾਰੀ ਪ੍ਰਿੰਟਿੰਗ ਰਹੂਗੀ ਇਹਦੀ ਸ਼ਰਟ ਦੀ, ਬਹੁਤ ਸੋਹਣੀ ਪ੍ਰਿੰਟਿੰਗ ਆ, ਫਰੰਟ ਬੈਕ ਬਿਲਕੁਲ ਸੇਮ ਰਹੂਗਾ ਤੇ ਨਾਲ ਸੇਮ ਹੀ ਰਹੂਗੀ ਇਹਦੀਆਂ ਬਾਹਾਂ ਦੇ ਉੱਪਰ ਵੀ ਪ੍ਰਿੰਟਿੰਗ। ਬਹੁਤ ਸੋਹਣਾ ਸੂਟ ਆ ਇਹ। ਸਾਰੇ ਸੂਟ ਦੇ ਵਿੱਚ ਸ਼ਿਮਰ ਦਾ ਧਾਗਾ ਚੱਲਿਆ ਹੋਇਆ, ਸ਼ਿਮਰ ਦਾ ਟੱਚ ਆ, ਪਸ਼ਮੀਨਾ ਸ਼ਿਮਰ ਕਹਿ ਸਕਦੇ ਹੋ। ਸ਼ਰਟ ਦਾ ਫੈਬਰਿਕ ਬਹੁਤ ਸੋਹਣਾ ਫੈਬਰਿਕ ਆ, ਨਾਲ ਸੇਮ ਆਊਗੀ ਬਾਟਮ, ਲੈਮਨ ਸ਼ੇਡ ਦੀ ਹੋਈ ਆਊਗੀ ਬਾਟਮ ਤੇ ਨਾਲ ਆਊਗਾ ਸੇਮ ਸ਼ਾਲ। ਬਹੁਤ ਸੋਹਣੇ ਨਾਲ ਇਹਨਾਂ ਦੇ ਸ਼ਾਲ ਲੱਗੇ ਹੋਏ ਨੇ, ਲੰਬਾਈਆਂ ਚੌੜਾਈਆਂ ਸ਼ਾਲਾਂ ਦੀਆਂ ਬਹੁਤ ਸੋਹਣੀਆਂ ਨੇ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਤੇ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ। ਸਾਢੇ ਬਾਰਾਂ ਸੌ ਰੁਪਿਆ ਪ੍ਰਾਈਸ ਆ, ਕੋਈ ਐਕਸਟਰਾ ਕੋਰੀਅਰ ਚਾਰਜਿਸ ਨਹੀਂ ਹੋਣਗੇ, ਕੋਈ ਐਕਸਟਰਾ ਕਿਸੇ ਤਰ੍ਹਾਂ ਦਾ ਚਾਰਜਿਸ ਨਹੀਂ। ਸਾਢੇ ਬਾਰਾਂ ਸੌ ਪੇ ਕਰਕੇ ਤੁਸੀਂ ਮੰਗਵਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਸ਼ਾਪ ਤੇ ਆ ਕੇ ਲੈਣਾ ਚਾਹੁੰਦੀਆਂ ਨੇ, ਮੋਸਟ welcome ਆ। ਜਲਦੀ ਜਲਦੀ ਵਿਜ਼ਿਟ ਕਰ ਲਿਆ ਕਰੋ ਜਦੋਂ ਵੀ ਕਿਸੇ ਵੀਡੀਓ ਨੂੰ ਦੇਖਦੇ ਹੁੰਦੇ ਹੋ, ਤਾਂ ਕਿ ਤੁਹਾਡੀ ਪਸੰਦ ਦਾ ਸੂਟ ਤੁਹਾਨੂੰ ਮਿਲ ਜਾਵੇ। ਹਲੋ ਜੀ, ਨੈਕਸਟ ਦੇਖ ਲਓ, ਇਹ ਆਪਾਂ ਪਹਿਲਾਂ ਵੀ ਸੇਲ ਕਰ ਚੁੱਕੇ ਹਾਂ। ਲਓ ਜੀ, ਬਹੁਤ ਸੋਹਣੇ ਥ੍ਰੀ ਡੀ ਜੇ ਪੀਸ ਆ, ਉੱਪਰ ਇਸ ਤਰ੍ਹਾਂ ਹੋਊਗਾ, ਨੀਚੇ ਪੱਲਾ ਦੇਖੋ ਕਿੰਨਾ ਸੋਹਣਾ, ਨਾਲ ਗ੍ਰੀਨੀ ਜਿਹਾ ਦਿੱਤੀ ਹੋਈ ਆ, ਬਹੁਤ ਸੋਹਣੀ ਤੇ ਬਹੁਤ ਸੋਹਣੀ ਸਾਰੀ ਪ੍ਰਿੰਟਿੰਗ ਆ ਸੂਟ ਦੀ ਤੇ ਅਲੱਗ ਜਿਹੀ ਲੁੱਕ ਦੇ ਇਹ ਸੂਟ ਨੇ, ਬਹੁਤ ਹੀ ਸੋਹਣੇ, ਬਹੁਤ ਪਿਆਰੇ। ਨਾਲ ਇਹਨਾਂ ਦੇ ਪਿੰਕ ਕਲਰ ਦੀ ਹੋਈ ਆਊਗੀ ਬਾਟਮ ਤੇ ਨਾਲ ਇਹਨਾਂ ਦੇ ਸੇਮ ਆਉਣਗੇ ਕੰਟਰਾਸਟ ਸ਼ਾਲ, ਕੰਟਰਾਸਟ ਰਹੂਗਾ ਇਹਨਾਂ ਦੇ ਸੇਮ, ਜਿਵੇਂ ਪੱਲਿਆਂ ਦੇ ਉੱਪਰ ਪੱਟੀਆਂ ਲੱਗੀਆਂ ਹੋਈਆਂ ਨੇ ਉਸੇ ਤਰ੍ਹਾਂ ਦਾ, ਤੇ ਸਾਰੇ ਕਲਰ ਆਉਣਗੇ ਸ਼ਾਲ ਦੇ ਵਿੱਚ ਜਿੰਨੇ ਸੂਟ ਦੇ ਵਿੱਚ ਆ। ਬਹੁਤ ਸੋਹਣੀ ਅਲੱਗ ਜਿਹੀ ਚੀਜ਼ ਆ ਇਹ। ਜਿਹੜੀਆਂ ਵੀ ਭੈਣਾਂ ਨੂੰ ਚਾਹੀਦਾ ਹੋਇਆ ਫਟਾਫਟ ਸਕਰੀਨਸ਼ਾਟ ਲੈ ਲਓ। ਦੋ ਪੀਸ ਨੇ ਇਹਦੇ ਵਿੱਚ, ਦੋਨੇ ਹੀ ਬਹੁਤ ਸੋਹਣੇ ਨੇ।
ਆ ਲਓ, ਇਹ ਹੈਗਾ ਪਿੰਕ ਦੇ ਨਾਲ ਕੰਟਰਾਸਟ। ਦੂਸਰਾ ਸੇਮ ਰਹੂਗਾ, ਉਹਦਾ ਰਹੂਗਾ ਔਰੇਂਜ ਦੇ ਨਾਲ ਕੰਟਰਾਸਟ। ਜਿੱਥੇ ਪਿੰਕ ਕਲਰ ਆ, ਉਹ ਸ਼ਰਟ ਦੇ ਵਿੱਚ ਆਊਗਾ ਔਰੇਂਜ, ਰਸਟ ਔਰੇਂਜ ਜਿਹਾ ਵਾ, ਪ੍ਰੋਪਰ ਔਰੇਂਜ ਨਹੀਂ ਹੈਗਾ, ਰਸਟ ਔਰੇਂਜ ਦਾ ਮਿਕਸਚਰ ਜਿਹਾ ਵਾ ਤੇ ਨਾਲ ਸੇਮ ਆਊਗਾ ਇਹਦੇ ਵੀ ਸ਼ਾਲ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਸੂਟ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲੋ। ਲਓ ਜੀ, ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਜਿਹੜੀਆਂ ਭੈਣਾਂ ਨੂੰ ਸਸਤੀ ਰੇਂਜ ਦੇ ਵਿੱਚ ਵੀ ਚਾਹੀਦੇ ਨੇ ਸ਼ਾਲ ਸੂਟ, ਤਾਂ ਉਹ ਵੀ ਮਿਲ ਜਾਣਗੇ ਸ਼ਾਪ ਦੇ ਉੱਪਰ ਆਉਂਗੇ ਤਾਂ। ਤੇ ਜਿੰਨੀ ਵੀ ਰੇਂਜ ਵਾਲੇ ਤੁਹਾਨੂੰ ਚਾਹੀਦੇ ਨੇ, ਉਹ ਤੁਹਾਨੂੰ ਸਾਰੀ ਰੇਂਜ ਅਵੇਲੇਬਲ ਕਰਕੇ ਦਵਾਂਗੇ। ਮਤਲਬ ਕਿ ਆਪਣੀ ਸ਼ਾਪ ਤੇ ਹਰ ਤਰ੍ਹਾਂ ਦੀ ਰੇਂਜ ਹੁੰਦੀ ਆ, ਬਟ ਜਿਹੜੀ ਅੱਜ ਦੀ ਮੈਂ ਦਿਖਾ ਰਹੀ ਹਾਂ ਵੀਡੀਓ, ਉਹ ਪੂਰੀ ਵਧੀਆ, ਬਹੁਤ ਸੋਹਣੀ ਆ। ਆ ਲਓ ਜੀ, ਦੇਖ ਸਕਦੇ ਹੋ, ਬਹੁਤ ਸੋਹਣਾ ਸੂਟ ਆ। ਇਹ ਹੈਗਾ ਪੱਲੇ ਦੇ ਉੱਪਰ, ਇਹ ਪੱਲੇ ਦੇ ਉੱਪਰ ਕੰਮ ਆਊਗਾ ਇਸ ਤਰ੍ਹਾਂ। ਆ ਲਓ ਜੀ, ਪੱਲੇ ਦੇ ਉੱਪਰ ਆ, ਇੱਕ ਗਲੇ ਦੇ ਉੱਪਰ ਆ। ਸਾਰੇ ਕੰਮ ਨੂੰ ਨਾ ਬਹੁਤ ਹੀ ਸੋਹਣਾ ਦੇਖੋ ਸੀਕੁਐਂਸ ਦੇ ਨਾਲ ਹਾਈਲਾਈਟ ਕੀਤਾ ਗਿਆ ਹੋਇਆ। ਬਹੁਤ ਸੋਹਣੀ, ਯਾਨੀ ਕਿ ਕਲਰ ਇੰਨੇ ਸੋਹਣੇ ਆ। ਏਅਰ ਫੋਰਸ ਕਲਰ ਆ ਇਹ ਜਿਹੜਾ ਆਪਾਂ ਖੋਲਿਆ ਵਾ। ਇਹਦੇ ਚਾਰੇ ਕਲਰ ਬਹੁਤ ਸੋਹਣੇ ਆਏ ਆ, ਡਿਜ਼ਾਈਨਿੰਗ ਬਹੁਤ ਸੋਹਣੀ ਆ ਸੂਟ ਦੀ। ਤੇ ਨਾਲ ਹੈਗੀ ਇਸੇ ਤਰ੍ਹਾਂ ਪ੍ਰਿੰਟਡ ਆਉਣਗੀਆਂ, ਬਾਹਾਂ ਦੇ ਉੱਪਰ ਫਲਾਵਰ ਦੀ ਪ੍ਰਿੰਟਿੰਗ ਆਊਗੀ। ਫਰੰਟ ਬੈਕ ਸਾਰੇ ਸੂਟਾਂ ਦੀਆਂ ਸੇਮ ਰਹਿਣਗੀਆਂ। ਨਾਲ ਆਊਗੀ ਸੇਮ ਬਾਟਮ ਤੇ ਨਾਲ ਸ਼ਾਲ ਦੇਖੋ, ਬਹੁਤ ਸੋਹਣੇ ਨਾਲ ਇਹਨਾਂ ਦੇ ਸ਼ਾਲ ਲੱਗੇ ਹੋਏ ਆ। ਆ ਲਓ ਜੀ, ਬਹੁਤ ਸੋਹਣੀ ਕੁਆਲਿਟੀ ਦੇ ਸ਼ਾਲ ਨੇ, ਪੂਰੇ ਵਧੀਆ ਹਨਾ, ਤੇ ਹੈਵੀ ਆ ਸਟੱਫ ਬਹੁਤ ਸੋਹਣਾ। ਤੇ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਪਾਓ, ਹੰਡਾਓ। ਤੇ ਕਲਰ ਵਿੰਟਰ ਲਈ ਬਹੁਤ ਹੀ ਸੋਹਣੇ ਆ ਤੇ ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ ਆਏ ਨੇ। ਨਿਊ ਸੈੱਟ ਆ, ਜਿਹੜੀਆਂ ਭੈਣਾਂ ਨੂੰ ਵੀ ਚਾਹੀਦਾ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਆ ਲਓ ਜੀ, ਇਹਦੇ ਵਿੱਚ ਕਲਰ ਦੇਖ ਸਕਦੇ ਹੋ। ਇਹਦੇ ਵਿੱਚ ਕਲਰ ਪਹਿਲਾਂ ਏਅਰ ਫੋਰਸ ਕਲਰ ਆਪਾਂ ਖੋਲ ਹੀ ਲਿਆ, ਬਹੁਤ ਪਿਆਰਾ ਕਲਰ ਆ। ਨਾਲ ਆਊਗਾ ਮਸਟਰਡ ਸ਼ੇਡ, ਇਹ ਵੀ ਕਲਰ ਬਹੁਤ ਸੋਹਣਾ। ਇੱਕ ਆਊਗਾ ਇਹਦੇ ਵਿੱਚ ਤੁਹਾਨੂੰ ਬਲੂ ਕਲਰ ਮਿਲੂਗਾ ਜੀ। ਆ ਲਓ, ਮਸਟਰਡ ਸ਼ੇਡ ਹੈਗਾ ਜੀ, ਬਲੂ ਸ਼ੇਡ ਹੈਗਾ। ਜਿਹੜਾ ਵੀ ਤੁਹਾਨੂੰ ਚਾਹੀਦਾ ਫਟਾਫਟ ਸਕਰੀਨਸ਼ਾਟ ਲੈ ਲਓ ਤੇ ਆਰਡਰ ਕਰ ਦਿਓ। ਇੱਕ ਹੈਗਾ ਇਹਦੇ ਵਿੱਚ ਤੁਹਾਨੂੰ ਮਹਿਰੂਨ ਸ਼ੇਡ ਮਿਲੂਗਾ। ਚਾਰੇ ਕਲਰ ਬਹੁਤ ਸੋਹਣੇ ਆ, ਬਹੁਤ ਪਿਆਰੇ ਆ। ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ।
ਇਹ ਤਾਂ ਸੀਗੇ ਆਪਣੇ ਸ਼ਾਲ ਸੂਟ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਸਕਰੀਨਸ਼ਾਟ ਲੈ ਸਕਦੇ ਹੋ ਤੇ ਆਰਡਰ ਕਰ ਸਕਦੇ ਹੋ। ਇਹ ਜਿੰਨੇ ਵੀ ਸੂਟ ਮੈਂ ਤੁਹਾਨੂੰ ਦਿਖਾਏ ਨੇ, ਇਹ ਸਾਰੇ ਮੈਂ ਦਿਖਾਇਆ ਤੁਹਾਨੂੰ ਮੈਚਿੰਗ। ਹੁਣ ਕਈ ਭੈਣਾਂ ਦੀ ਇਹ ਪ੍ਰੋਬਲਮ ਆ ਜਾਂਦੀ ਆ ਵੀ ਉਹ ਕਹਿ ਦਿੰਦੀਆਂ ਨੇ ਮੈਚਿੰਗ ਸਾਡਾ ਬਣਦਾ ਨਹੀਂ ਹੈਗਾ। ਸੋ ਉਹਦੇ ਵਿੱਚ ਮੈਂ ਤੁਹਾਨੂੰ ਆਲ ਓਵਰ ਦਿਖਾ ਦਿੰਨੀ ਆ। ਆਲ ਓਵਰ ਸੈੱਟ ਵੀ ਆਪਣੇ ਕੋਲ ਆਇਆ ਵਾ ਸ਼ਾਲਾਂ ਦੇ ਨਾਲ ਹੀ। ਆ ਲਓ ਜੀ, ਇਹ ਆਲ ਓਵਰ ਰਹਿਣਗੇ ਸੂਟ, ਸਾਰੀ ਵਿੰਟਰ ਦੀ ਕਲੈਕਸ਼ਨ ਰਹੂਗੀ। ਆ ਲਓ, ਇਹ ਵਾਲੀ ਹੈਗੀ ਪ੍ਰਿੰਟਿੰਗ ਇਹਦੀ, ਬਹੁਤ ਸੋਹਣੇ ਮਿੱਠੇ ਪਿਆਰੇ ਜਿਹੇ ਪ੍ਰਿੰਟ ਆ। ਮੀਡੀਅਮ ਏਜ ਚ ਪਾ ਲਓ, ਓਲਡ ਏਜ ਚ ਪਾ ਲਓ, ਬਹੁਤ ਸੋਹਣੀ ਪ੍ਰਿੰਟਿੰਗ ਆ। ਇੰਗਲਿਸ਼ ਜਿਹੇ ਕਲਰ ਆਏ ਨੇ ਇਹਦੇ ਵਿੱਚ ਸੈੱਟ 'ਚ। ਨਾਲ ਇਹਨਾਂ ਦੇ ਵੀ ਖੁੱਲੇ ਡੁੱਲੇ ਮਿਲਣਗੇ ਤੁਹਾਨੂੰ ਸ਼ਾਲ। ਬਹੁਤ ਸੋਹਣੇ ਇਹ ਵੀ ਕਲੈਕਸ਼ਨ ਆ। ਜਿਹੜੀਆਂ ਭੈਣਾਂ ਕਹਿ ਦਿੰਦੀਆਂ ਮੈਚਿੰਗ 'ਚ ਸਾਡੀ ਸਲਵਾਰ ਹੌਲੀ ਬਣਦੀ ਆ, ਹਨਾ, ਵੀ ਅਸੀਂ ਹੌਲੀ ਸਲਵਾਰ ਪਾਉਣਾ ਪਸੰਦ ਨਹੀਂ ਕਰਦੇ, ਸੋ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਆ ਲਓ, ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲਣਗੇ। ਚਾਰ ਹੀ ਕਲਰ ਇਹਦੇ ਵੀ ਬਹੁਤ ਸੋਹਣੇ, ਬਹੁਤ ਪਿਆਰੇ ਨੇ। ਆ ਲਓ ਜੀ, ਇਹਦੇ ਵਿੱਚ ਮਿਲੂਗਾ ਤੁਹਾਨੂੰ ਲਵੈਂਡਰ ਸ਼ੇਡ। ਨੈਕਸਟ ਹੈਗਾ ਜੀ ਇਹਦੇ ਵਿੱਚ ਤੁਹਾਡੇ ਲਈ ਫਰੋਜ਼ੀ ਸ਼ੇਡ ਤੇ ਇੱਕ ਹੈਗਾ ਜੀ ਪਿੰਕ ਗਾਜਰੀ ਜਿਹਾ ਸ਼ੇਡ, ਪਿੰਕ ਪੀਚ ਦਾ ਮਿਕਸਚਰ ਜਿਹਾ ਵਾ ਇਹ ਗਾਜਰੀ ਜਿਹਾ ਸ਼ੇਡ। ਇਹ ਵੀ ਬਹੁਤ ਸੋਹਣਾ ਵਾ ਕਲਰ। ਕਲਰ ਇਹਦੇ ਸਾਰੇ ਬਹੁਤ ਸੋਹਣੇ ਆਏ ਨੇ। ਸੋ ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਲਓ। ਸਾਰਿਆਂ ਦੇ ਨਾਲ ਸ਼ਾਲ ਮਿਲਣਗੇ, ਬਟ ਇਹ ਆਲ ਓਵਰ ਰਹਿਣਗੇ। ਬਾਕੀ ਜਿੰਨੇ ਮੈਂ ਤੁਹਾਨੂੰ ਦਿਖਾਏ ਨੇ ਉਹ ਸਾਰੇ ਰਹਿਣਗੇ ਜੀ ਮੈਚਿੰਗ। ਤੇ ਆਲ ਓਵਰ ਦੇ ਵਿੱਚ ਦੋ ਬਲੈਕ ਸੋਲੋ ਵੀ ਸੂਟ ਤੁਹਾਨੂੰ ਮਿਲ ਜਾਣਗੇ। ਆ ਲਓ, ਇਹ ਬਲੈਕ ਆ, ਆਲ ਓਵਰ ਬਲੈਕ ਸੂਟ ਰਹੂਗਾ, ਨਾਲ ਇਹਨਾਂ ਦੇ ਵੀ ਸੇਮ ਬਲੈਕ ਕਲਰ ਦਾ ਹੀ ਰਹੂਗਾ ਸ਼ਾਲ। ਸੋ ਜਿਹੜੀਆਂ ਭੈਣਾਂ ਨੂੰ ਇਹ ਵਾਲੀ ਪ੍ਰਿੰਟਿੰਗ ਚਾਹੀਦੀ ਆ, ਜਿਵੇਂ ਬਲੈਕ ਬਹੁਤ ਜ਼ਿਆਦਾ ਲਾਈਕ ਕਰਦੇ ਹੋ, ਇਹਦੇ ਵਿੱਚ ਤੁਹਾਨੂੰ ਦੋ ਸੂਟ ਮਿਲਣਗੇ ਬਲੈਕ ਦੇ ਵਿੱਚ। ਇਹਦੇ ਨਾਲ ਥੋੜਾ ਜਿਹਾ ਗ੍ਰੀਨੀ ਜਿਹਾ ਫਲਾਵਰ ਆ, ਇਹਦਾ ਹੈਗਾ ਥੋੜਾ ਜਿਹਾ ਪਰਪਲ। ਆਲ ਓਵਰ ਪੰਜ ਮੀਟਰ ਦੀ ਕੱਟ ਰਹੂਗੀ ਸੂਟ ਦੀ। ਆ ਲਓ ਜੀ, ਬਹੁਤ ਸੋਹਣੇ ਨੇ ਦੋਨੇ ਕਲਰ। ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਕਲਰ ਚਾਹੀਦਾ, ਆ ਦੇਖੋ ਫਲਾਵਰ ਦਾ ਥੋੜਾ ਜਿਹਾ ਡਿਫਰੈਂਸ ਆ, ਬਾਕੀ ਸਾਰਾ ਬੇਸ ਬਲੈਕ ਹੀ ਰਹੂਗਾ। ਸੋ ਤੁਸੀਂ ਆਪਣੇ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਲਓ ਜੀ, ਜਿਹੜੀਆਂ ਭੈਣਾਂ ਭਾਲਦੀਆਂ ਸੀ ਕਢਾਈ ਵਰਕ, ਮੈਂ ਆਹ ਵੀਡੀਓ ਦੇ ਐਂਡ 'ਚ ਇਹ ਪਾ ਰਹੀ ਹਾਂ। ਚਾਰ ਸੂਟ ਆਪਣੇ ਕੋਲ ਆਏ ਨੇ, ਬ੍ਰਾਂਡ ਦੇ ਆਰਟੀਕਲ ਨੇ। ਸੋ ਜਿਹੜੀਆਂ ਨੂੰ ਵੀ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਲਿਓ। ਪਿਓਰ ਪਸ਼ਮੀਨੇ ਦੇ ਉੱਪਰ ਰੈਡੀ ਹੋਏ ਹੋਏ ਨੇ ਇਹ ਸੂਟ। ਆ ਲਓ, ਪਿਓਰ ਪਸ਼ਮੀਨਾ ਇਹਦੇ ਤੇ ਲੱਗਿਆ ਹੋਇਆ, ਬਹੁਤ ਸੋਹਣਾ ਦੇਖੋ ਸਾਰਾ ਕੰਮ ਹੋਇਆ ਹੋਇਆ। ਪੱਲੇ ਦੇ ਉੱਪਰ ਕੰਮ ਦੇਖ ਸਕਦੇ ਹੋ, ਸਾਰਾ ਸਿੰਗਲ ਟਾਂਕੇ ਦਾ ਕੰਮ ਆ। ਬਹੁਤ ਸੋਹਣੀ ਕਲੈਕਸ਼ਨ ਆ ਤੇ ਬਹੁਤ ਹੀ ਇਸ ਤਰ੍ਹਾਂ ਨਾਲ ਫਲਾਵਰ ਇੱਕ ਗਲੇ ਕੋਲ ਮਿਲੂਗਾ, ਇੱਕ ਆਪਣੇ ਸਾਈਡ ਚਾਕ ਕੋਲ ਚਲਿਆ ਜਾਊਗਾ ਤੇ ਬਾਕੀ ਘੇਰਾ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਨੇ ਇਹ, ਤੇ ਇਹਦੇ ਨਾਲ ਤੁਹਾਨੂੰ ਸੇਮ ਮਿਲੂਗੀ, ਬਾਟਮ ਤੇ ਵੀ ਵਰਕ ਮਿਲੂਗਾ। ਆ ਲਓ, ਬਾਟਮ ਦੇ ਉੱਤੇ ਵੀ ਵਰਕ ਮਿਲੂਗਾ। ਜਿਹੜੀਆਂ ਭੈਣਾਂ ਨੂੰ ਵੀ ਚਾਹੀਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਨਾਲ ਇਹਦੇ ਰਹੂਗਾ ਜੀ ਸ਼ਾਲ, ਪੂਰਾ ਨਿੱਘਾ ਗਰਮ ਇਹਦੇ ਨਾਲ ਸ਼ਾਲ ਆਉਣਗੇ। ਇਹ ਸਟਾਲ ਵਾਂਗੂ ਰਹੂਗਾ, ਯਾਨੀ ਕਿ ਪੂਰਾ ਖੁੱਲਾ ਡੁੱਲਾ ਨਹੀਂ ਰਹੂਗਾ। ਇਸ ਤਰ੍ਹਾਂ ਸਟਾਲ ਆ ਇਹ, ਜ਼ਿਆਦਾ ਇਹਦੀ ਚੌੜਾਈ ਘੱਟ ਆ, ਲੰਬਾਈ ਤਾਂ ਬਿਲਕੁਲ ਸ਼ਾਲ ਵਾਂਗੂ ਹੀ ਰਹੂਗੀ। ਬਟ ਦੇਖੋ ਸਾਰਾ ਥ੍ਰੈਡ ਦਾ ਕੰਮ ਹੋਇਆ ਤੇ ਪੂਰਾ ਗਰਮ ਆ, ਕੋਈ ਉਹ ਨਹੀਂ ਹੈਗਾ ਵੀ ਲਾਈਟ ਜਿਹਾ ਵਾ ਹਨਾ, ਗਰਮ ਨਹੀਂ। ਪਿਓਰ ਪਸ਼ਮੀਨੇ ਦੇ ਸੂਟ ਨੇ, ਨਾਲ ਪੂਰਾ ਗਰਮ ਵਧੀਆ ਵਾਲਾ ਸ਼ਾਲ ਲੱਗਿਆ ਹੋਇਆ। ਤੇ ਸਿਰਫ ਜੇ ਆਪਾਂ ਇਕੱਲੇ ਸ਼ਾਲ ਦੀ ਗੱਲ ਕਰੀਏ ਤਾਂ ਚਾਰ ਸੌ, ਸਾਢੇ ਚਾਰ ਸੌ, ਪੰਜ ਸੌ ਤੱਕ ਇਕੱਲਾ ਇਹ ਸਟਾਲ ਹੀ ਆਊਗਾ, ਕਿਉਂਕਿ ਸਾਰਾ ਥ੍ਰੈਡ ਦਾ ਕੰਮ ਚੱਲਿਆ ਹੋਇਆ ਵਾ ਸ਼ਾਲ ਦੇ ਉੱਪਰ ਵੀ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਸੂਟ ਆ। ਸੋ ਜਿਹੜੀ ਭੈਣ ਨੂੰ ਜਿਹੜਾ ਵੀ ਸੂਟ ਚਾਹੀਦਾ ਇਹ ਚੋਂ ਲੈ ਸਕਦੇ ਹੋ। ਇਹ ਚੋਂ ਦੋ ਕਲਰ ਰੈਡੀ ਹੋਏ ਨੇ, ਸੋ ਦੋਨੇ ਹੀ ਬਹੁਤ ਸੋਹਣੇ ਨੇ ਤੇ ਬ੍ਰਾਂਡ ਦੇ ਆਰਟੀਕਲ ਨੇ ਇਹ। ਜਿਹੜੀ ਭੈਣ ਨੂੰ ਵੀ ਚਾਹੀਦੇ ਹੋਏ ਦੱਸ ਸਕਦੇ ਹੋ। ਇਹ ਵਾਲਾ ਹੈਗਾ ਥੋੜਾ ਜਿਹਾ ਮਾਊਸ ਜਿਹਾ ਕਲਰ ਦੇ ਉੱਪਰ ਹੈ, ਇਹ ਵਾਲਾ ਜਿਹੜਾ ਵਾ ਯੈਲੋ ਮਾਊਸ ਜਿਹਾ ਵਾ ਕਲਰ ਅਲੱਗ ਜਿਹਾ, ਬਹੁਤ ਸੋਹਣਾ ਸ਼ੇਡ ਆ। ਆ ਇੱਕ ਇਹਦੇ ਵਿੱਚ ਆਇਆ ਮਸਟਰਡ ਸ਼ੇਡ। ਡਿਜ਼ਾਈਨਿੰਗ ਸੇਮ ਰਹੂਗੀ। ਹਲੋ, ਡਿਜ਼ਾਈਨਿੰਗ ਬਿਲਕੁਲ ਸੇਮ ਰਹੂਗੀ, ਸੇਮ ਸਾਰੀ ਕੰਮ ਹੋਇਆ ਤੁਹਾਨੂੰ ਮਿਲੂਗਾ। ਨਾਲ ਇਹਦੇ ਸੇਮ ਮਸਟਰਡ ਹੀ ਮਿਲੂਗੀ ਬਾਟਮ। ਸਾਢੇ ਪੰਦਰਾਂ ਸੌ ਰੁਪਿਆ ਪ੍ਰਾਈਸ ਆ ਇਹਨਾਂ ਦਾ। ਜਿਹੜੀ ਭੈਣ ਨੂੰ ਵੀ ਚਾਹੀਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਬਹੁਤ ਸੋਹਣੀ ਚੀਜ਼ ਆਈ ਹੈ ਇਹ ਬਣ ਕੇ, ਪਿਓਰ ਪਸ਼ਮੀਨੇ ਦੇ ਉੱਪਰ ਆ। ਤੇ ਦੋ ਸੂਟ ਮੈਂ ਤੁਹਾਨੂੰ ਜਿਹੜੇ ਦਿਖਾਉਣ ਲੱਗੀ ਆ, ਉਹ ਹੈਗੇ ਰਾਮਟੈਕਸ ਦੇ। ਪ੍ਰਾਈਸ ਇਹਨਾਂ ਦਾ ਵੀ ਸਾਢੇ ਪੰਦਰਾਂ ਸੌ ਹੀ ਰਹੂਗਾ, ਪਰ ਇਹਨਾਂ ਦੇ ਨਾਲ ਤੁਹਾਨੂੰ ਨਾ ਸ਼ਾਲ ਮਿਲਣਾ ਨਾ ਦੁਪੱਟੇ। ਉਹ ਤੁਹਾਨੂੰ ਅਲੱਗ ਤੋਂ ਤੁਸੀਂ ਰੈਡੀ ਕਰਵਾ ਸਕਦੇ ਹੋ, ਸਾਡੇ ਕੋਲੋਂ ਕਰਵਾ ਸਕਦੇ ਹੋ, ਖੁਦ ਕਰਵਾ ਸਕਦੇ ਹੋ। ਇਹ ਰਾਮਟੈਕਸ ਦੇ ਪਸ਼ਮੀਨੇ ਦੇ ਉੱਪਰ ਰੈਡੀ ਹੋ ਕੇ ਆਏ ਨੇ। ਪੱਲਾ ਵਰਕ, ਬਾਹਾਂ ਵਰਕ ਹੋਇਆ ਹੋਇਆ, ਸਾਰਾ ਸਿੰਗਲ ਟਾਂਕੇ ਦਾ ਕੰਮ ਹੈਗਾ ਵਾ। ਹੋਰ ਵੀ ਕਿਸੇ ਕਲਰ ਦੇ ਤੁਸੀਂ ਰੈਡੀ ਕਰਵਾਉਣਾ, ਕਰਵਾ ਸਕਦੇ ਹੋ ਇਹਨੂੰ। ਇਹ ਦੋ ਪੀਸ ਸਾਡੇ ਕੋਲ ਰੈਡੀ ਨੇ, ਜਿਹੜੀ ਭੈਣ ਨੂੰ ਵੀ ਚਾਹੀਦਾ ਹਨਾ ਲੈ ਸਕਦੇ ਹੋ। ਪੰਦਰਾਂ ਸੌ ਰੁਪਈਆ ਦਾ ਪ੍ਰਾਈਸ ਆ। ਬਹੁਤ ਸੋਹਣੀ ਕਲੈਕਸ਼ਨ ਆ। ਜਿਹੜੀ ਭੈਣ ਨੂੰ ਵੀ ਚਾਹੀਦਾ, ਫਟਾਫਟ ਸਕਰੀਨਸ਼ਾਟ ਲੈ ਕੇ। ਰਾਮਟੈਕਸ ਦੀ ਸਾਰੀ ਸਟੈਂਪਿੰਗ ਸੂਟ ਦੇ ਉੱਪਰ ਮਿਲੂਗੀ ਤੇ ਪੂਰਾ ਵਧੀਆ ਵਾਲਾ ਪਸ਼ਮੀਨਾ ਲੱਗਿਆ ਹੋਇਆ ਤੇ ਨਾਲ ਸੇਮ ਦੇਖੋ ਬਾਹਾਂ ਤੇ ਕੰਮ ਤੇ ਸਾਰਾ ਸਿੰਗਲ ਟਾਂਕੇ ਦਾ ਕੰਮ ਮਿਲੂਗਾ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਇਹ ਕੰਮ ਹੋਇਆ ਹੋਇਆ। ਇਹਦੇ ਵਿੱਚ ਵੀ ਦੋ ਪੀਸ ਰੈਡੀ ਹੋਏ ਨੇ।
ਇੱਕ ਇਹ ਆ ਮਹਿੰਦੀ ਮੂੰਗੀਆ ਜਾਂ ਸ਼ੇਡ ਆ, ਗ੍ਰੀਨ ਮੂੰਗੀਆ ਸ਼ੇਡ ਇਹਨੂੰ ਆਪਾਂ ਕਹਿ ਸਕਦੇ ਹਾਂ, ਡਾਰਕ ਮੂੰਗੀਆ। ਤੇ ਇੱਕ ਹੈਗਾ ਜੀ ਇਹਦੇ ਵਿੱਚ ਬਲੂ ਕਲਰ। ਦੋਨੇ ਹੀ ਬਹੁਤ ਸੋਹਣੇ ਕਲਰ ਹੈਗੇ ਨੇ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਲਓ ਤੇ ਆਰਡਰ ਕਰ ਦਿਓ। ਦੋ ਹੀ ਪੀਸ ਨੇ, ਸੋ ਜਿਹੜੀਆਂ ਭੈਣਾਂ ਦੇ ਪਹਿਲਾਂ ਸਕਰੀਨਸ਼ਾਟ ਆ ਗਏ, ਉਹਨਾਂ ਨੂੰ ਮਿਲ ਜਾਣਗੇ। ਰਾਮਟੈਕਸ ਦੇ ਪਸ਼ਮੀਨਾ ਤੇ ਦੋ ਹੀ ਪੀਸ ਉਹ ਨੇ, ਉਹ ਵੀ ਪਿਓਰ ਪਸ਼ਮੀਨਾ, ਉਹ B L M ਦਾ, ਇਹ ਰਾਮਟੈਕਸ ਦਾ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆ ਤੇ ਬਹੁਤ ਸੋਹਣੇ ਸੂਟ ਆਏ ਨੇ, ਸ਼ਾਲਾਂ ਨਾਲ ਵੀ ਮਿਲਣਗੇ, ਵਰਕ ਵਾਲੇ ਵੀ ਮਿਲਣਗੇ। ਸੋ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਸਾਰੇ ਨੂੰ ਧਿਆਨ ਨਾਲ ਦੇਖਿਆ ਕਰੋ, ਕਿਉਂਕਿ ਆਪਾਂ ਕਈ ਵਾਰੀ ਐਂਡ ਤੇ ਕੁਝ ਪਾ ਦਿੰਦੇ ਆ ਜਾਂ ਸਟਾਰਟਿੰਗ 'ਚ ਹਨਾ, ਜੋ ਵੀ ਹੁੰਦਾ ਉਹ ਤੁਹਾਡੇ ਤੋਂ ਰਹਿ ਜਾਂਦਾ, ਸਕਿਪ ਹੋ ਜਾਂਦਾ, ਸੋ ਤੁਹਾਨੂੰ ਪਤਾ ਨਹੀਂ ਲੱਗਦਾ। ਸੋ ਤਾਂ ਕਹਿੰਦੀ ਹੁੰਦੀ ਹਾਂ, ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ, ਪੂਰਾ ਦੇਖਿਆ ਕਰੋ ਤਾਂ ਕਿ ਸਾਰੀ ਚੀਜ਼ ਤੁਹਾਡੇ ਤੁਸੀਂ ਦੇਖ ਸਕੋ ਵੀ ਆਪਾਂ ਨਿਊ ਕੀ ਲੈ ਕੇ ਆਏ ਆ। ਸੋ ਬਹੁਤ ਭੈਣਾਂ ਡਿਮਾਂਡ ਸੀ ਵਰਕ ਵਾਲੇ ਸੂਟਾਂ ਦੀ, ਸ਼ਾਲ ਵਾਲੇ ਸੂਟਾਂ ਦੀ, ਤੇ ਬਹੁਤ ਸੋਹਣੇ ਕਲਰ ਚਾਰਟਾਂ ਨਾਲ ਇਹ ਆਏ ਨੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ ਤੇ WhatsApp ਦਾ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਹੀ ਰਿਹਾ ਵਾ, ਉਹਦੇ ਉੱਪਰ ਤੁਸੀਂ ਸੈਂਡ ਕਰ ਸਕਦੇ ਹੋ। ਤੇ ਲਓ ਜੀ, ਆਪਾਂ ਕਲੈਕਸ਼ਨ ਦਿਖਾ ਦਿੱਤੀ ਆ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।